ਤੇ ਹਾਂਜੀ ਦੋਸਤੋ, ਇਹ ਹੈ ਜੀ ਹੁਸ਼ਿਆਰਪੁਰ ਦਾ ਮਾਤਾ ਚਿੰਤਪੁਰਨੀ ਚੌਂਕ, ਜੋ ਕਿ ਹੁਸ਼ਿਆਰਪੁਰ ਭੰਗੀ ਚੌਕ ਤੇ ਪੈਂਦਾ ਆ। ਆਸ-ਪਾਸ ਚੌਕ ਆ ਜੀ ਸਾਰਾ। ਕੁਛ ਦਿਨ ਪਹਿਲਾਂ ਕਾਫੀ ਤੇਜ਼ ਬਾਰਿਸ਼ ਪਈ ਸੀ, ਜਿਸ ਕਾਰਨ ਇੱਥੇ ਹੜ੍ਹ ਦਾ ਮਾਹੌਲ ਬਣਿਆ ਹੋਇਆ ਸੀਗਾ, ਬਹੁਤ ਤੇਜ਼ ਪਾਣੀ ਆਇਆ ਹੋਇਆ ਸੀਗਾ। ਤੇ ਸਾਹਮਣੇ ਦੁਸਹਿਰਾ ਗਰਾਊਂਡ, ਤੇ ਤੋਂ ਬਿਲਕੁਲ ਅੱਗੇ ਜਾ ਕੇ ਆਪਾਂ ਰਾਈਟ ਸਾਈਡ ਨੂੰ ਮੁੜਦੇ ਹਾਂ ਮਾਤਾ ਚਿੰਤਪੁਰਨੀ ਰੋਡ ਤੇ। ਦੇਖੋ ਜੀ, ਬੋਰਡ ਲੱਗੇ ਹੋਏ ਆ ਮਾਤਾ ਰਾਣੀ ਦੇ ਲੰਗਰਾਂ ਦੇ, ਭੰਡਾਰਿਆਂ ਦੇ। ਤੇ ਆਪਾਂ ਪਹੁੰਚ ਗਏ maa CHINTAPOORNI ਚੌਂਕ। ਇੱਥੇ ਤੁਹਾਨੂੰ ਇੱਕ ਬਹੁਤ ਹੀ ਪਵਿੱਤਰ ਸਥਾਨ ਮਾਤਾ ਵੈਸ਼ਨੋ ਦੇਵੀ ਦਾ ਮੰਦਿਰ ਦੇਖਣ ਨੂੰ ਮਿਲੂਗਾ। ਚੈੱਕ ਕਰ ਸਕਦੇ ਆ, ਬਹੁਤ ਖੂਬਸੂਰਤ ਮੰਦਿਰ ਅੰਦਰ। ਇਸ ਦੀ ਵੀਡੀਓ ਬਣਾਈ ਹੋਈ ਆ ਆਪਾਂ, ਚੈੱਕ ਕਰ ਸਕਦੇ ਹੋ ਸਾਡੇ YouTube channel ਤੇ। ਤੇ ਹੁਣ ਆਪਾਂ ਪਹੁੰਚ ਗਏ ਜੀ ਆਦਮਵਾਲ।
ਹਾਂਜੀ ਦੋਸਤੋ, ਆ ਜੀ ਪਿੰਡ ਆਦਮਵਾਲ। ਦੇਖੋ, ਮਾਤਾ ਰਾਣੀ ਦੇ ਦਰਬਾਰ ਨੂੰ ਜਾਣ ਵਾਲਾ ਰਸਤਾ ਹੈ ਤੇ ਝੰਡੀਆਂ ਲੱਗ ਚੁੱਕੀਆਂ ਆ। ਹਰ ਤਰ੍ਹਾਂ ਦੇਵੀ ਦੇਵਤੇ ਝੰਡੀਆਂ ਹੈਗੀਆਂ ਤੇ ਬਜਰੰਗਬਲੀ ਜੀ ਦੀਆਂ, ਮਾਤਾ ਰਾਣੀ ਦੀਆਂ, ਬਾਬਾ ਬਾਲਕ ਨਾਥ ਜੀ ਦੀਆਂ। ਤੇ ਇਹ ਹੈ ਜੀ ਚਿੰਤਪੁਰਨੀ ਰੋਡ। ਤੇ ਅੱਜ ਦਿਨ ਹੈਗਾ ਐਤਵਾਰ, ਤੁਹਾਨੂੰ ਅੱਜ ਰੌਣਕ ਮੇਲਾ ਦਿਖਾਉਂਦੇ ਐ। ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਬਾਰਿਸ਼ ਦਾ ਮਾਹੌਲ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ ਆ ਤੇ ਸੜਕਾਂ ਵੀ ਕਾਫੀ ਖਰਾਬ ਹੋਈਆਂ ਪਈਆਂ। ਤੁਸੀਂ ਚੈੱਕ ਕਰੋ ਜੀ, ਸਾਰਾ ਗਟਕਾ ਰੁੜ ਕੇ ਆ ਗਿਆ ਹੋਇਆ ਪਾਣੀ ਨਾਲ, ਇੰਨਾ ਤੇਜ਼ ਵਹਾਅ ਸੀਗਾ। ਤੇ ਬਾਕੀ ਸਾਰਿਆਂ ਨੂੰ jai mata di. ਤੇ ਦੋਸਤੋ, ਅੱਜ ਦੇ ਬਲੌਗ 'ਚ ਆਪਾਂ ਤੁਹਾਨੂੰ ਆਪਣੇ ਇੱਥੇ ਲੋਕਲ ਮਾਤਾ ਰਾਣੀ ਦਾ ਦਰਬਾਰ ਆ, ਉੱਥੇ ਦਰਸ਼ਨ ਕਰਾਉਂਦੇ ਆ ਤੇ ਤੁਹਾਨੂੰ ਮੇਲਿਆਂ ਬਾਰੇ ਕੁਝ ਜ਼ਰੂਰੀ ਜਾਣਕਾਰੀ ਦੇਵਾਂਗੇ। ਤੁਸੀਂ ਪਹਿਲਾਂ ਰੋਡ ਦਾ ਹਾਲ ਤਾਂ ਦੇਖ ਹੀ ਲਿਆ। ਤੇ ਆਹ ਵਾਲੇ ਖੇਤ 'ਚੋਂ ਪਾਣੀ ਕਾਫੀ ਆ ਰਿਹਾ ਸੀਗਾ, ਜਿਸ ਨਾਲ ਕਾਫੀ ਤੇਜ਼ ਵਹਾਅ ਸੀਗਾ। ਆਹ ਦੇਖ ਸਕਦੇ ਹੋ, ਆਹ ਖੇਤ ਸੀਗਾ। ਤੇ ਬਾਕੀ ਜੋ ਤੁਹਾਨੂੰ ਜ਼ਰੂਰੀ ਜਾਣਕਾਰੀ ਦੇਵਾਂਗੇ, ਤੁਸੀਂ ਬਸ ਫੋਲੋ ਕਰਿਓ। ਤੇ ਕਿਉਂਕਿ ਹਰ ਵਾਰ ਸਾਡੇ ਇਸ ਰੋਡ ਤੇ ਮੇਲਿਆਂ ਨੂੰ ਇਹੋ ਜਿਹੀ ਵਾਰਦਾਤ ਹੁੰਦੀ ਰਹਿੰਦੀ ਆ। ਬਣੇ ਰਹੋ ਵੀਡੀਓ ਦੇ ਨਾਲ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਜੀ, ਅਸੀਂ ਹੈਗੇ ਆ ਬਿਲੋਂਗ ਕਰਦੇ ਆ ਮਾਤਾ ਚਿੰਤਪੁਰਨੀ ਰੋਡ ਤੇ, ਜਿੱਥੇ ਮਾਤਾ ਸ਼ੇਰਾਂ ਵਾਲੀ ਜੀ ਦੀ ਮੂਰਤੀ ਆ, ਉੱਥੇ ਦੇ ਰਹਿਣ ਵਾਲੇ ਆ। ਤੇ ਮਾਤਾ ਚਿੰਤਪੁਰਨੀ ਨੂੰ ਆਉਣ ਵਾਲੇ ਭਗਤਾਂ ਨੂੰ ਸਾਡੀ ਇੱਕੋ ਰਾਏ ਆ ਕਿ ਜਿਹੜੇ ਵੀ ਭਗਤ ਮਾਤਾ ਰਾਣੀ ਦੇ ਦਰਸ਼ਨ ਕਰਨ ਜਾ ਰਹੇ ਆ, ਪੂਰੀ ਸ਼ਰਧਾ ਨਾਲ ਆਓ, ਭੀੜ ਭੜੱਕੇ ਤੋਂ ਥੋੜ੍ਹਾ ਸਾਵਧਾਨੀ ਨਾਲ ਚੱਲੋ। ਤੇ ਹਾਂਜੀ, ਬਾਕੀ ਜੋ ਗਹਿਣਾ ਗੱਟਾ ਪਾ ਕੇ ਆਉਂਦੇ ਆ, ਉਹਨਾਂ ਲਈ ਆਪਾਂ ਇਹੀ ਕਹਾਂਗੇ, ਗਹਿਣੇ ਗੱਟੇ ਪਾ ਕੇ ਨਾ ਆਓ। ਇੱਥੇ ਆਪਾਂ ਹਰ ਸਾਲ ਦੇਖਦੇ ਆ, ਹਰ ਇੱਕ ਦਿਨ ਡੇਲੀ ਲੁੱਟ ਖੋਹ ਹੁੰਦੀ ਆ ਸ਼ਾਮ ਦੇ ਟਾਈਮ। ਜੋ ਲੋਕੇਸ਼ਨ ਆ ਤੁਹਾਨੂੰ ਉਹ ਵੀ ਦਿਖਾਵਾਂਗੇ, ਉਸ ਲੋਕੇਸ਼ਨ ਤੇ ਹੁੰਦੀ ਹੁੰਦੀ ਆ ਹਰ ਵਾਰ, ਤੇ ਡੇਲੀ ਕੋਈ ਨਾ ਕੋਈ ਚੀਜ਼ ਦੀ ਚੋਰੀ ਹੁੰਦੀ ਆ। ਤੇ ਤੁਸੀਂ ਬਸ ਆਪਣਾ ਧਿਆਨ ਨਾਲ ਆਓ ਜਾਓ। ਤੇ ਚਲੋ ਦੋਸਤੋ, ਹੁਣ ਤੁਹਾਨੂੰ ਦਿਖਾਉਂਦੇ ਆ ਜੀ ਉਹ ਜੀ ਲੋਕੇਸ਼ਨ। ਤੇ ਸਾਹਮਣੇ ਆ ਜੀ ਚਿੰਤਪੁਰਨੀ ਰੋਡ। ਮੈਂ ਇਸ ਟਾਈਮ ਖੜਾ ਹੋਇਆ ਸਾਹਮਣੇ ਪਾਪਾ ਪੀਜ਼ਾ ਵਾਲੇ ਦੇ, ਦਿਖਾ ਦੇ ਤੁਹਾਨੂੰ। ਸਾਹਮਣੇ ਆ ਜੀ ਪਾਪਾ ਪੀਜ਼ਾ ਤੇ ਦਿਨ ਹੈਗਾ ਜੀ ਅੱਜ ਐਤਵਾਰ ਤੇ ਸੰਗਤ ਦੇਖੋ ਕਾਫੀ ਜਾ ਰਹੀ ਆ ਮਾਤਾ ਦੇ ਦਰਬਾਰ ਤੇ। ਹਾਂਜੀ ਦੋਸਤੋ, ਪਹੁੰਚ ਚੁੱਕਿਆ ਜੀ ਆਪਾਂ ਉਸ ਲੋਕੇਸ਼ਨ ਤੇ। ਤੇ ਇਸ ਸਾਈਡ ਲੱਗਦਾ ਜੀ ਬਿਆਸ ਵਾਲਿਆਂ ਦਾ ਲੰਗਰ, ਬਿਆਸ ਵਾਲੀ ਸੰਗਤ ਇੱਥੇ ਲੰਗਰ ਲਾਉਂਦੀ ਆ। ਤੇ ਆਹ ਸਾਹਮਣੇ ਮਾਤਾ ਦੀ ਮੂਰਤੀ ਆ ਜੀ। ਇਸ ਸਥਾਨ ਤੇ ਬਹੁਤ ਜ਼ਿਆਦਾ ਰਸ਼ ਹੁੰਦਾ ਆ ਜਦੋਂ ਸ਼ਾਮ ਦਾ ਟਾਈਮ ਪੈਂਦਾ ਆ। ਕਾਫੀ ਸਾਰੀਆਂ ਗੱਡੀਆਂ ਬੱਸਾਂ ਇੱਥੇ ਰੁਕਦੀਆਂ ਤੇ ਕਾਫੀ ਭੀੜ ਭੜੱਕਾ ਹੋ ਜਾਂਦਾ ਆ, ਜਿਸ ਕਾਰਨ ਇਸ ਸਥਾਨ ਤੇ ਕਾਫੀ ਚੋਰੀਆਂ ਹੁੰਦੀਆਂ ਆ, ਲੁੱਟਾਂ ਖੋਹਾਂ ਹੁੰਦੀਆਂ ਆ। ਜਿੱਦਾਂ ਬੀਬੀਆਂ ਝੁਮਕੇ ਟੋਪਸ ਪਾ ਕੇ ਆਉਂਦੀਆਂ, ਕੰਨਾਂ ਵਿੱਚੋਂ ਖਿੱਚੇ ਜਾਂਦੇ ਆ, ਚੈਨੀਆਂ ਵਗੈਰਾ ਲਾਹੀਆਂ ਜਾਂਦੀਆਂ ਆ। ਤੇ ਤੁਹਾਨੂੰ ਲੋਕੇਸ਼ਨ ਆਪਾਂ ਦਿਖਾਤੀ ਆ ਤੇ ਤੁਸੀਂ ਬਸ ਰੱਖਣਾ ਇਹ ਧਿਆਨ। ਤੇ ਬਾਕੀ ਆ ਦੇਖੋ ਰੱਸੀਆਂ ਲੱਗ ਚੁੱਕੀਆਂ ਆ, ਇਸ ਸਾਈਡ ਤੇ ਲੱਗਣੀਆਂ ਜੀ ਦੁਕਾਨਾਂ। ਤੇ ਆ ਦੇਖੋ ਇੱਧਰ ਵੀ ਸਮਾਨ ਆ ਚੁੱਕਾ ਆ ਦੁਕਾਨ ਵਾਲਿਆਂ ਦਾ, ਚੈੱਕ ਕਰ ਸਕਦੇ ਹੋ। ਟੈਡੀ ਵਗੈਰਾ, ਗੁੱਡੇ ਵਗੈਰਾ ਜੋ ਹੁੰਦੇ ਨਾ ਆ ਚੁੱਕੇ ਆ। ਤੇ ਇੱਧਰ ਟੈਂਟ 10 ਦਿਨ ਹੋ ਗਏ, ਟੈਂਟ ਦਾ ਸਮਾਨ ਵੀ ਆ ਚੁੱਕਾ ਆ, ਬਸ ਇੱਧਰ ਤਿਆਰੀ ਆ ਜੀ। ਸਾਹਮਣੇ ਤੁਸੀਂ ਬੋਰਡ ਦੇਖੋ, ਸਾਡੀ ਪਿਛਲੀ ਵੀਡੀਓ 'ਚ ਵੀ ਤੁਸੀਂ ਸਾਰਾ ਕੁਝ ਦੇਖਿਆ ਹੋਣਾ, ਪਿਛਲੀ ਵੀਡੀਓ ਬਣਾਈ ਹੋਈ ਆ ਆਪਾਂ। ਤੇ ਇੱਧਰ ਦੁਕਾਨਾਂ ਲੱਗ ਚੁੱਕੀਆਂ ਆ, ਇਸ ਸਾਈਡ ਵੀ ਦੁਕਾਨਾਂ ਲੱਗਣੀਆਂ, ਇੱਧਰ ਟੈਡੀ ਦੀ ਦੁਕਾਨ ਲੱਗ ਚੁੱਕੀ ਆ, ਜਿਹਨੂੰ ਗੁੱਡੇ ਕਹਿੰਦੇ ਆਪਾਂ ਬੱਚਿਆਂ ਵਾਸਤੇ ਖਿਡੌਣੇ। ਹਾਂਜੀ, ਆਹ ਜੋ ਮਾਤਾ ਸ਼ੇਰਾਂ ਵਾਲੀ ਜੀ ਦਾ ਮੰਦਿਰ ਆ, ਇੱਥੇ ਵੀ ਕਾਫੀ ਸੰਗਤਾਂ ਆਉਂਦੀਆਂ ਨਰਾਤਿਆਂ ਨੂੰ, ਬਹੁਤ ਜ਼ਿਆਦਾ ਭੀੜ ਹੁੰਦੀ ਆ ਅੰਦਰ ਵੀ ਤੇ ਕਾਫੀ ਸਾਰੇ ਲੰਗਰ ਵੀ ਲੱਗਦੇ ਆ ਅੰਦਰ, ਬਾਹਰ ਵੀ ਲੱਗਦੇ ਆ। ਤੇ ਬਸ ਤੁਸੀਂ ਇਸ ਥਾਂ ਦੇਖ ਲਓ, ਇੱਥੇ ਆਪਣਾ ਧਿਆਨ ਨਾਲ ਲੰਘਿਓ, ਕਾਫੀ ਚੋਰ ਉਚੱਕੇ ਹੁੰਦੇ ਇੱਥੇ ਜੋ ਕਿ ਲੁੱਟਾਂ ਖੋਹਾਂ ਕਰਦੇ ਆ। ਸਥਾਨ ਤੁਸੀਂ ਦੇਖ ਸਕਦੇ ਹੋ।
ਬਾਕੀ ਜਿਨ੍ਹਾਂ ਨੇ ਲੰਗਰ ਲਾਣਾ ਜੀ, ਕੁਝ ਦਿਨਾਂ ਤੱਕ ਸਾਰੇ ਜਾੜ ਬੂਝੇ ਜੋ ਵੀ ਹੋਏ ਹੋਏ ਆ ਸਾਰੇ ਪੱਧਰੇ ਕਰ ਦਿੱਤੇ ਜਾਣਗੇ, ਤਾਂ ਕਿ ਮਾਤਾ ਰਾਣੀ ਦੇ ਲੰਗਰ ਲਾਉਣ 'ਚ ਭਗਤਾਂ ਨੂੰ ਖਾਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਤਕਲੀਫ ਨਾ ਹੋਵੇ। ਕਾਫੀ ਸਾਰੇ ਰੋਡ ਦੀ ਸਫਾਈ ਕੀਤੀ ਹੁੰਦੀ ਆ ਤੇ ਬਾਕੀ ਤੁਹਾਨੂੰ ਅਪਡੇਟ ਦੇ ਦਿੱਤੀ ਹੈ ਜੀ। ਹਾਂਜੀ ਦੋਸਤੋ, ਆਹ ਜੀ ਦਰਬਾਰ ਜੋ ਕਿ ਮਾਤਾ ਚਿੰਤਪੁਰਨੀ ਰੋਡ ਤੇ ਪੈਂਦਾ ਆ, ਬਹੁਤ ਖੂਬਸੂਰਤ ਦਰਬਾਰ ਆ। ਅੰਦਰ ਗੁਫਾ ਵੀ ਬਣੀ ਹੋਈ ਆ ਮਾਤਾ ਰਾਣੀ ਦੀ, ਜ਼ਰੂਰ ਆਓ ਇਸ ਦਰਬਾਰ ਤੇ। ਤੇ ਬਾਕੀ ਦੋਸਤੋ, ਜੋ ਤੁਹਾਨੂੰ ਜ਼ਰੂਰੀ ਗੱਲ ਦੱਸਣੀ ਸੀ ਉਸ ਗੱਲ ਤੇ ਜ਼ਰੂਰ ਧਿਆਨ ਦਿਓ। ਕੁਛ ਵੀ ਨਾ ਪਾ ਕੇ ਆਓ, ਸੋਨੇ ਦੀ ਚੀਜ਼, ਮਹਿੰਗੀ ਚੀਜ਼ ਗਲੇ ਵਿੱਚ ਜਾਂ ਕੰਨਾਂ 'ਚ ਤਾਂ ਵਧੀਆ ਹੀ ਆ। ਇਸ ਚੀਜ਼ ਤੇ ਰਸ਼ ਹੋਣ ਕਰਕੇ ਇਸ ਜਗ੍ਹਾ ਤੇ ਕਾਫੀ ਜ਼ਿਆਦਾ ਚੋਰ ਉਚੱਕਿਆਂ ਨੂੰ ਫਾਇਦਾ ਹੁੰਦਾ ਆ, ਭੀੜ ਭੜੱਕੇ 'ਚ ਆਪਣਾ ਕੰਮ ਕਰਕੇ ਤੇ ਨਿਕਲ ਜਾਂਦੇ ਆ। ਤੇ ਤੁਸੀਂ ਇਸ ਚੀਜ਼ ਦਾ ਧਿਆਨ ਰੱਖੋ ਜੀ। ਤੇ ਬਾਕੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਦੋਸਤੋ।